ਮਜ਼ਦੂਰ ਭੇਲੀ ਆ ਸਰਦਕੀ ਕਰ ਨਾਲ ਇਹ ਅੱਜ ਮੁਖਫਰ ਥਾਣਾ ਰਾਮਾ ਨੇ ਮੈਨੂੰ ਇਤਲਾਹ ਦਿੱਤੀ ਸੀਗੀ ਕਿ ਗੁਰੂ ਗੋਬਿੰਦ ਸਿੰਘ ਰੈਫਾਇਨਰੀ ਰਾਮਾ ਵਿਖੇ ਇੱਕ ਟਾਊਨਸ਼ਿਪ ਹੈ ਜਿਹਦੇ ਵਿੱਚ ਰੈਫਾਇਨਰੀ ਦੇ ਜਿਹੜੇ ਮੁਲਾਜ਼ਮ ਤੇ ਅਫਸਰ ਸਹਿਮਾਨ ਰਹਿੰਦੇ ਆ ਉੱਥੇ ਇੱਕ ਟ੍ਰੀਟਮੈਂਟ ਪਲੈਂਟ ਹੈ ਜਿਹਦੀ ਸਫਾਈ ਕਰਨ ਲਈ ਜਿਹੜੇ ਇਹਨਾਂ ਨੇ ਮਜ਼ਦੂਰ ਬੁਲਾਏ ਸੀਗੇ ਤੇ ਉਹ ਟ੍ਰੀਟਮੈਂਟ ਪਲੈਂਟ ਦੀ ਜਦੋਂ ਸਫਾਈ ਕਰਦੇ ਸੀਗੇ ਤੇ ਉਹ ਗੈਸ ਚੜਨ ਕਾਰਨ ਜਿਹੜਾ ਹੈ ਉਹ बेहोश ਹੋ ਗਿਆ ਤੇ ਜਦੋਂ ਦੂਜਾ ਬਚਾਨ ਗਿਆ ਪਹਿਲੇ ਨੂੰ ਉਹ बेहोश ਹੋ ਗਿਆ ਫਿਰ ਤੀਜਾ ਗਿਆ ਉਹ बेहोश ਹੋ ਗਿਆ ਤੇ ਇਸੇ ਤਰ੍ਹਾਂ ਜਿਹੜਾ ਚੌਥਾ ਬੰਦਾ ਜਿਹੜਾ ਉਹ ਬਚਾ ਹੋ ਗਿਆ ਉਹਦਾ ਤੇ ਇਹ ਤਿੰਨਾਂ ਬੰਦਿਆਂ ਨੂੰ ਚੱਕ ਕੇ ਫਿਰ ਐਮਬੂਲੈਂਸਾਂ ਵਾਲੇ ਜਿਹੜੇ ਹੈਗੇ ਆ ਰੈਫਾਇਨਰੀ ਦੀਆਂ ਉਹਨਾਂ ਨੇ ਹਸਪਤਾਲ ਲੈ ਕੇ ਗਏ ਉੱਥੇ ਪਠੰਡੇ ਇਨ ਹਸਪਤਾਲ ਜਿੱਥੇ ਡਾਕਟਰ ਸਾਹਿਬ ਆਣ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਫਰ ਕਿੰਨੇ ਵਿਅਕਤੀ ਕੀ ਹਾਲਾਤ ਹੈ ਜੀ ਉਹਨਾਂ ਦੇ ਇੱਕ ਕੁੱਲ 4 ਵਿਅਕਤੀ ਦੱਸੇ ਜਾਂਦੇ ਆ ਜਿਨ੍ਹਾਂ ਚੋਂ 10 ਦੀ ਮੌਤ ਹੋ ਗਈ ਤੇ ਇੱਕ ਵਿਅਕਤੀ ਜਿਹੜਾ ਹੈਗਾ ਉਹ ਟ੍ਰੀਟਮੈਂਟ ਅੰਡਰ ਹੈਗਾ ਉਹਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਸਰ ਜੀ ਕੀ ਕਾਰਵਾਈ ਹੈ ਜੀ ਇਹਦੇ ਵਿੱਚ ਇਹਦੇ ਵਾਰਸ ਜਿਹੜੇ ਹੈਗੇ ਆ ਉਹ ਬੁਲਾਏ ਗਏ ਆ ਤੇ ਉਹਨਾਂ ਨਾਲ ਗੱਲਬਾਤ ਕਰਕੇ ਇਹਦੇ ਵਿੱਚ ਅਗਲੀ ਕਾਰਵਾਈ ਅਮਰ ਵਿੱਚ ਲਿਆਂਦੀ ਜਾ ਰਹੀ ਹੈ